ਰੇਟਿੰਗ ਦੇਣਾ ਚਾਹੋਗੇ?
ਕਿੰਨੇ ਚੋਂ?
10 ਚੋਂ।
10 ਚੋਂ 10।
ਕਿੰਨੀ ਰੇਟਿੰਗ ਦੇਣਾ ਚਾਹੋਗੇ?
5 ਚੋਂ 5।
ਬਹੁਤ ਜ਼ਬਰਦਸਤ ਹੈ।
ਕਿਵੇਂ ਦੀ ਲੱਗੀ ਆਪਣੀ ਐਕਟਿੰਗ, ਕਿਵੇਂ ਦੀ ਲੱਗੀ?
ਬਹੁਤ ਸੋਹਣੀ, ਬੋਲੋ।
ਬਹੁਤ ਅੱਛੀ ਮੂਵੀ ਹੈ, ਬਹੁਤ ਅੱਛੀ ਹੈ।
ਬਹੁਤ ਵਧੀਆ ਮੂਵੀ ਹੈ।
It's really great, great, great movie.
Very, very nice movie, very nice.
ਬਹੁਤ ਵਧੀਆ। I proud of you.
Thank you so much. ਕਿਵੇਂ ਦੀ ਲੱਗੀ ਸਰ ਮੂਵੀ?
ਬਹੁਤ ਸੋਹਣੀ ਲੱਗੀ।
ਕਿੰਨੀ ਰੇਟਿੰਗ ਦੇਣਾ ਚਾਹੋਗੇ?
ਕਿੰਨੇ ਚੋਂ?
10 ਚੋਂ।
10 ਚੋਂ 10।
ਕਿਵੇਂ ਦੀ ਲੱਗੀ ਮੈਮ?
ਸੋਹਣੀ ਸੀ ਬਹੁਤ।
ਕਿੰਨੀ ਰੇਟਿੰਗ ਦੇਣਾ ਚਾਹੋਗੇ?
5 ਚੋਂ 5।
10 ਚੋਂ 5?
5 ਚੋਂ 5, 10 ਚੋਂ
5 ਚੋਂ 5। ਕਿਵੇਂ ਲੱਗੀ ਸਰ ਮੂਵੀ?
ਇਹ ਜ਼ਿੰਦਗੀ ਦਾ ਸੱਚ ਹੈ ਜੀ, ਬਹੁਤ ਜ਼ਬਰਦਸਤ ਹੈ ਤੇ ਇਹੋ ਜਿਹੇ ਮੈਸੇਜ ਸਮਾਜ ਨੂੰ ਜਾਣੇ ਚਾਹੀਦੇ ਨੇ ਤੇ ਇਹਨਾਂ ਤੇ ਅਮਲ ਵੀ ਹੋਣਾ ਚਾਹੀਦਾ। Thank you.
ਕਿਵੇਂ ਦੀ ਲੱਗੀ ਮੈਮ ਮੂਵੀ? ਆਪਣੀ ਗੁੜੀਆ ਨੂੰ ਮੂਵੀ ਦੇ ਵਿੱਚ ਦੇਖ ਕੇ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ। ਇੰਨੇ ਵੱਡੇ ਸਕਰੀਨ ਤੇ ਮੈਂ ਪਹਿਲੀ ਵਾਰ ਆਪਣੀ ਡਾਟਰ ਨੂੰ ਦੇਖਿਆ। I am so proud mother ਕਿ ਰੱਬ ਦਾ ਬਹੁਤ ਸ਼ੁਕਰ ਉਹਨੇ ਮੈਨੂੰ ਵੀ ਇੱਕ ਧੀ ਦਿੱਤੀ ਹੈ।
ਲੋਕਾਂ ਨੂੰ ਇੰਨੇ ਸਾਲ ਲੱਗ ਜਾਂਦੇ ਨੇ ਸਕਰੀਨ ਤੇ ਜਾਣ ਲਈ ਤੇ ਤੁਹਾਡੀ ਛੋਟੀ ਜਿਹੀ ਗੁੜੀਆ ਨੇ ਇੰਨਾ ਵੱਡਾ ਰੋਲ ਜਿਹੜਾ ਕਿ ਅਦਾ ਕਰਤਾ।
ਬਿਲਕੁਲ, ਬਹੁਤ ਖੁਸ਼ੀ ਹੋਈ। ਸਰ ਨੇ ਬਹੁਤ ਵਧੀਆ ਕੰਮ ਕੀਤਾ, ਇੰਨੇ ਸੋਹਣੀ ਵਿਚਾਰ ਦੀ ਇੰਨੀ ਸੋਹਣੀ ਮੂਵੀ ਦੁਨੀਆ ਸਾਹਮਣੇ ਪੇਸ਼ ਕੀਤੀ। ਸਾਨੂੰ ਵਾਕਈ ਆਪਣੀ ਧੀਆਂ ਤੇ ਮਾਣ ਹੋਣਾ ਚਾਹੀਦਾ ਹੈ ਤੇ ਕਦੀ ਵੀ ਕਿਸੇ ਨੂੰ ਆਹ ਨਹੀਂ ਸੋਚਣਾ ਚਾਹੀਦਾ ਕਿ ਹਾਏ ਮੇਰੇ ਘਰ ਧੀ ਜੰਮ ਗਈ। ਇੱਦਾਂ ਕਦੀ ਨਹੀਂ ਸੋਚਣਾ ਚਾਹੀਦਾ। ਧੀਆਂ ਅੱਜ ਮੁੰਡਿਆਂ ਦੇ ਬਰਾਬਰ ਖੜੀਆਂ ਨੇ। Thank you.
Thank you so much. ਕਿਵੇਂ ਦੀ ਲੱਗੀ ਆਪਣੀ ਐਕਟਿੰਗ, ਕਿਵੇਂ ਦੀ ਲੱਗੀ?
ਬਹੁਤ ਸੋਹਣੀ, ਬੋਲੋ ਬੋਲੋ, ਬਹੁਤ ਸੋਹਣੀ।
ਕਿਵੇਂ ਦੀ ਲੱਗੀ ਮੈਮ ਤੁਹਾਨੂੰ?
ਬਹੁਤ ਅੱਛੀ ਮੂਵੀ ਹੈ, ਬਹੁਤ ਅੱਛੀ ਹੈ। ਸਾਨੂੰ ਆਪਣੇ ਬੇਟੀਆਂ ਨੂੰ ਵੱਧ ਚੜ੍ਹ ਕੇ ਪੜ੍ਹਾਉਣਾ ਚਾਹੀਦਾ ਤੇ ਉਹਨਾਂ ਨੂੰ ਅੱਗੇ ਲੈ ਕੇ ਜਾਣਾ।
ਆਪਣੀ ਗੁੜੀਆਂ ਦੇ ਨਾਲ ਆਏ ਹੋ?
ਯੈਸ।
ਕਿਵੇਂ ਦੀ ਲੱਗੀ ਮੂਵੀ?
ਬਹੁਤ ਵਧੀਆ ਮੂਵੀ ਹੈ।
ਕਿਵੇਂ ਦਾ ਫਿਊਚਰ ਜਿਹੜਾ ਕਿ ਤੁਸੀਂ ਅੱਗੇ ਇਹਨਾਂ ਦਾ ਸੋਚ ਰਹੇ ਹੋ?
ਅਸੀਂ ਆਪਣੇ ਬੱਚਿਆਂ ਨੂੰ ਬੰਨ੍ਹ ਕੇ ਨਹੀਂ ਰੱਖਣਾ ਚਾਹੀਦਾ। ਸਾਨੂੰ ਆਪਣੇ ਬੱਚਿਆਂ ਨੂੰ ਪੂਰੀ ਆਜ਼ਾਦੀ ਦੇਣੀ ਚਾਹੀਦੀ ਹੈ ਤੇ ਉਹਨਾਂ ਤੇ ਵਿਸ਼ਵਾਸ ਤੇ ਭਰੋਸਾ ਕਰਕੇ ਉਹਨਾਂ ਨੂੰ ਜ਼ਿੰਦਗੀ ਵਿੱਚ ਅੱਗੇ ਲੈ ਕੇ ਜਾਣਾ ਚਾਹੀਦਾ ਹੈ।
Thank you so much. ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਵਧੀਆ ਮੂਵੀ ਲੱਗੀ, ਬਹੁਤ ਵਧੀਆ। ਕਰਮਜੀਤ ਭਲਵਾਨ ਜੀ, ਅਨਮੋਲ ਜੀ ਨੇ ਬਹੁਤ ਵਧੀਆ ਰੋਲ ਕੀਤਾ, ਬਹੁਤ ਵਧੀਆ।
Thank you so much. ਕਿਵੇਂ ਦੀ ਲੱਗੀ ma'am?
It's really great, great, great movie.
ਕਿੰਨੀ rating?
Especially for daughters. Sorry?
ਕਿੰਨੀ ਰੇਟਿੰਗ ਦੇਣਾ ਚਾਹੋਗੇ?
It's कोई रेटिंग ही नहीं है उसकी, 100 and 200 and every infinity to infinity.
200%.
ਤੁਹਾਨੂੰ ਓਵਰਆਲ ਕਿਵੇਂ ਦੀ ਲੱਗੀ?
Very, very nice movie, very nice. समाज को थोड़ा मतलब मैसेज आ जाता है इससे।
ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਵਧੀਆ।
ਡਾਟਰ ਨੇ?
ਨਹੀਂ।
ਅੱਛਾ, ਤੁਹਾਡੇ ਡਾਟਰ ਨੇ?
ਡਾਟਰ ਨੇ ਮੈਡਮ।
ਅੱਛਾ, ਤੁਸੀਂ ਡਾਟਰ ਦੇ ਨਾਲ ਆਏ ਹੋ?
ਹਾਂ, ਦੇਖਣ ਆਏ ਹਾਂ।
ਤੁਹਾਨੂੰ ਪ੍ਰਾਊਡ ਹੋ ਰਿਹਾ ਆਪਣੀ?
ਬਿਲਕੁਲ ਹੋ ਰਿਹਾ ਜੀ।
Daughter has played a role in this film.
Okay, ਕਿਵੇਂ ਲੱਗਿਆ ਕਿ ਹਾਂ?
Very nice, very nice.
ਇਹ ਦੇਣ ਵਾਲੀ ਮੂਵੀ ਬਣਾਈ ਹੈ ਕਰਮਜੀਤ, ਵਧਾਈ ਦੇ ਪਾਤਰ ਨੇ ਜੀ ਉਹ।
Thank you so much. ਕਿਵੇਂ ਦੀ ਲੱਗੀ ਮੈਮ ਮੂਵੀ?
ਹਾਂਜੀ ਮੈਡਮ, ਮੇਰੇ ਵੀ ਦੋ ਬੇਟੀਆਂ ਨੇ।
ਮਿਲਦੀ ਹੈ ਕਿ ਜਿਹੜੀਆਂ ਕੁੜੀਆਂ ਨੇ ਉਹ ਮੁੰਡਿਆਂ ਤੋਂ ਵੱਧ ਕੇ ਅੱਜ ਕੱਲ੍ਹ, ਉਹਨਾਂ ਵਿੱਚ ਕੋਈ ਅੰਤਰ ਨਹੀਂ ਹੈ। ਸਾਰੇ ਅੰਤਰ ਇਹ ਪਿਕਚਰ ਨੂੰ ਦੇਖ ਕੇ ਖਤਮ ਹੋ ਜਾਣਗੇ। I proud of you.
Thank you so much. ਕਿਵੇਂ ਦੀ ਲੱਗੀ ਸਰ ਮੂਵੀ?
ਵਧੀਆ ਸੀ, ਵੂਮਨ ਐਮਪਾਵਰਮੈਂਟ ਬਾਰੇ ਸੀਗੀ ਬਸ।
ਤੇ ਇਹ ਕੀ ਗੱਲ ਹੋਈ ਕਿ ਵੂਮਨ ਹੈ ਤਾਂ ਤੁਹਾਨੂੰ ਆਪਣੇ ਆਪ ਤੇ ਵੀ, ਮਤਲਬ ਜਿਵੇਂ ਸਿਸਟਰਸ ਨੂੰ ਦੇਖ ਕੇ
ਵੀ ਹਾਂਜੀ, ਬਸ ਕੁੜੀਆਂ ਦੇ ਬਾਰੇ ਹੈ।
ਕਿੰਨੀ ਰੇਟਿੰਗ ਦੇਣਾ ਚਾਹੋਗੇ?
ਰੇਟਿੰਗ 5 ਦੇ ਵਿੱਚੋਂ ਦੀ।
10 ਚੋਂ? 10 ਚੋਂ ਦੱਸੋ।
ਚਲੋ 10 ਤੋਂ 8, 8.5।
ਕਿਉਂ ਦੋ ਨੰਬਰ ਕਿਉਂ ਕੱਟ?
ਦੋ ਨੰਬਰ ਕਿਉਂ ਨਹੀਂ ਦਿੰਦਾ ਮੈਂ ਦੋ ਨੰਬਰ, ਇਹ ਤਾਂ ਇਦਾਂ ਦਾ ਹੀ ਹੈ।
ਅੱਛਾ, ਆਪਣੇ ਸਾਂਭ ਕੇ ਰੱਖੇ ਹੋਏ ਨੇ।
ਹਾਂਜੀ।
ਆਪਣੀ ਮੂਵੀ ਕਰੂਗਾ।
Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਫਿਲਮ ਸਾਡੀ ਅੱਜ ਰਿਲੀਜ਼, ਕੱਲ ਰਿਲੀਜ਼ ਹੋ ਰਹੀ ਹੈ, ਅੱਜ ਸਕਰੀਨਿੰਗ ਸੀ ਐਂਡ ਬਹੁਤ ਲੱਕੀ ਫੀਲ ਕਰਦੇ ਹਾਂ ਦੈਟ ਅਸੀਂ ਇਸ ਫਿਲਮ ਦਾ ਪਾਰਟ ਹਾਂ, ਬਹੁਤ ਅਹਿਮ ਪਾਰਟ ਹਾਂ। ਐਂਡ ਇਹ ਨਹੀਂ ਕਹਿੰਦੇ ਕਿ ਸਾਰੇ ਮੁੰਡੇ ਇਹੋ ਜਿਹੇ ਹੁੰਦੇ, ਬਸ ਇਹ ਪਿਕਚਰ ਇਸ ਲਈ ਇੱਦਾਂ ਦੀ ਬਣਾਈ ਕਿ ਜਿਹੜੇ ਸੇਵਾ ਨਹੀਂ ਕਰਦੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਧੀਆਂ ਘੱਟ ਨਹੀਂ ਹੈਗੀਆਂ। And we feeling so lucky ਕਿ ਅਸੀਂ ਇਸ ਫਿਲਮ ਦਾ ਪਾਰਟ। ਐਂਡ ਮੈਂ ਕਹਿੰਦੀ ਹਾਂ ਸਾਰੇ ਦੱਬ ਕੇ ਜਾਓ, ਸਾਰੀ ਫੈਮਲੀਜ਼ ਜਾਓ। ਲਿਟਰਲੀ ਕਹਿ ਰਹੀ ਹਾਂ, ਤੁਸੀਂ ਪ੍ਰਾਊਡ ਫੀਲ ਕਰੋਗੇ ਜਿਨ੍ਹਾਂ ਦੀਆਂ ਧੀਆਂ ਸਪੈਸ਼ਲੀ ਹੋ। And please, it's a request from all of us, please ਸਾਰੇ ਜਾਓ ਤੇ ਫਿਲਮ ਦੇਖੋ।
ਮੈਂ ਸਿਰਫ ਇੰਨਾ ਕਹਿਣਾ ਚਾਹਾਂਗੀ ਕਿ ਬਹੁਤ ਖੁਸ਼ੀ ਹੋ ਰਹੀ ਹੈ ਇਸ ਟਾਈਮ ਇੰਨੀ ਸੋਹਣੀ ਫਿਲਮ ਦਾ ਪਾਰਟ ਬਣ ਕੇ, ਤੇ ਕੱਲ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਤੇ ਇਹ ਤੁਹਾਡੇ ਘਰ ਘਰ ਦੀ ਕਹਾਣੀ ਹੈ। ਤੇ ਤੁਸੀਂ ਜਿਵੇਂ ਵੇਖਿਆ ਹੀ ਹੈ, ਤੁਸੀਂ ਸਾਰੇ ਜਦੋਂ ਜਾਓਗੇ ਤਾਂ ਤੁਹਾਨੂੰ ਲੱਗੂਗਾ ਕਿ ਇਸ ਕੈਰੈਕਟਰ ਦੇ ਵਿੱਚ, ਇਸ ਕਿਰਦਾਰ ਦੇ ਵਿੱਚ ਮੈਂ ਆਪਣੇ ਆਪ ਨੂੰ ਦੇਖਦਾ ਆ, ਤਾਂ ਮੇਰੇ ਘਰੇ ਵੀ ਹੋਇਆ ਸੀ, ਐਦਾਂ ਤਾਂ ਸਾਡੇ ਘਰੇ ਵੀ ਹੁੰਦਾ ਹੈ। ਤਾਂ ਤੁਸੀਂ ਪਲੀਜ਼ ਜਾਓ, ਸਾਡੀ ਫਿਲਮ ਦੇਖੋ, ਤੁਸੀਂ ਹੱਸੋਗੇ ਵੀ, ਤੁਸੀਂ ਰੋਵੋਗੇ ਵੀ, ਤੁਸੀਂ ਬਹੁਤ ਇਮੋਸ਼ਨਸ ਫੀਲ ਕਰੋਗੇ ਤੇ ਜਦੋਂ ਤੁਸੀਂ ਬਾਹਰ ਆਓਗੇ ਇਹ ਫਿਲਮ ਤੁਹਾਡੇ ਨਾਲ ਬਹੁਤ ਚਿਰ ਤੱਕ ਰਹੂਗੀ। ਤੇ ਮੈਂ ਕਹਿੰਦੀ ਤੁਹਾਨੂੰ ਇੰਨੀ ਪਸੰਦ ਆਏ ਕਿ ਤੁਸੀਂ ਇੱਕ ਵਾਰ ਦੇਖੋ, ਫਿਰ ਤੁਸੀਂ ਬਾਰ-ਬਾਰ ਦੇਖੋ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੂਵੀ ਕਿੱਦਾਂ ਲੱਗੀ? ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਡੀ ਅੱਜ ਇੱਥੇ ਆਏ। ਤੇ ਮੈਂ ਇਹੀ ਕਹੂੰਗੀ, ਸਾਰਿਆਂ ਨੂੰ ਇੱਕ ਰਿਕੁਐਸਟ ਕਰੂੰਗੀ ਕਿ 8 ਅਗਸਤ ਨੂੰ ਕੱਲ ਸਾਡੀ ਮੂਵੀ ਰਿਲੀਜ਼ ਹੋ ਰਹੀ ਹੈ, ਕੁੜੀਆਂ ਜਵਾਨ ਬਾਪੂ ਪਰੇਸ਼ਾਨ 2, ਤੇ ਤੁਸੀਂ ਸਾਰਿਆਂ ਨੇ ਆਪਣੀ ਫੈਮਿਲੀ ਨਾਲ ਸਾਡੀ ਮੂਵੀ ਜ਼ਰੂਰ ਦੇਖਣ ਆਉਣੀ ਹੈ। ਤੇ 9 ਤਰੀਕ ਨੂੰ ਰੱਖੜੀ ਵੀ ਹੈ, ਤਾਂ ਸਾਰੇ ਭਰਾ ਆਪਦੀਆਂ ਭੈਣਾਂ ਨੂੰ ਰੱਖੜੀ ਤੇ ਗਿਫਟ ਦਿਓ ਤੇ ਭੈਣਾਂ ਆਪਦੇ ਭਰਾਵਾਂ ਤੋਂ ਗਿਫਟ ਮੰਗੋ ਕਿ ਸਾਨੂੰ ਇਹ ਮੂਵੀ ਦਿਖਾਓ, ਕਿਉਂਕਿ ਇੱਕ ਫੈਮਿਲੀ ਓਰੀਐਂਟਡ ਮੂਵੀ ਹੈ ਤੇ ਤੁਹਾਨੂੰ ਰਿਐਲਿਟੀ ਚੈੱਕ ਮਿਲੂਗਾ ਇਹਦੇ ਵਿੱਚ। ਜਿੱਦਾਂ ਦੀਦੀ ਨੇ ਕਿਹਾ, ਤੁਸੀਂ ਹੱਸੋਗੇ ਵੀ, ਤੁਸੀਂ ਰੋਵੋਗੇ ਵੀ, ਤੁਸੀਂ ਮੋਟੀਵੇਟ ਵੀ ਹੋਵੋਗੇ। ਤਾਂ ਮੈਂ ਇਹੀ ਕਹੂੰਗੀ ਕਿ ਸਾਡੀ ਮੂਵੀ ਜ਼ਰੂਰ ਦੇਖ ਕੇ ਆਓ। Thank you so much.
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਾਣੇ? ਵਧੀਆ। ਸਭ ਤੋਂ ਪਹਿਲਾਂ ਤਾਂ thank you so much, ਤੁਸੀਂ ਸਭ ਇੱਧਰ ਆਏ ਆਪਣਾ ਕੀਮਤੀ ਸਮਾਂ ਕੱਢ ਕੇ, ਤੇ ਅਸੀਂ ਬਹੁਤ ਪਿਆਰ ਨਾਲ ਇਹ ਫਿਲਮ ਬਣਾਈ ਹੈ। ਸਾਡੇ ਸਾਰਿਆਂ ਦੇ ਦਿਲ ਦੇ ਬਹੁਤ ਕਰੀਬ ਹੈ ਐਂਡ ਆਈਮ ਸ਼ੋਰ ਜਦੋਂ ਤੁਸੀਂ ਦੇਖੋਗੇ ਤੁਹਾਡੇ ਦਿਲ ਦੇ ਵੀ ਬਹੁਤ ਕਰੀਬ ਹੋ ਜੂਗੀ ਤੇ ਹਰ ਇੱਕ ਕੁੜੀ ਇਹ ਚੀਜ਼ ਰਿਲੇਟ ਕਰੂਗੀ, ਕਿਉਂਕਿ ਇਹ ਹਰ ਇੱਕ ਘਰਾਂ 'ਚ ਸੇਮ ਚੀਜ਼ ਹੁੰਦੀ ਆ। ਤੇ ਤੁਸੀਂ ਸਾਰੇ ਜਾਣੇ 8 ਅਗਸਤ ਨੂੰ ਜਾਓ ਤੇ ਦੇਖੋ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2। Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਲਮ ਬਾਰੇ ਤਕਰੀਬਨ ਸਾਡੀ ਸਟਾਰ ਕਾਸਟ ਨੇ ਬੋਲ ਹੀ ਦਿੱਤਾ। ਸਾਡੀ ਫਿਲਮ ਆਪਣੇ ਮੂੰਹੋਂ ਆਪ ਬੋਲਦੀ ਆ ਔਰ ਮੇਰੇ ਲਈ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਉਸ ਮੌਕੇ ਫਿਲਮ ਰਿਲੀਜ਼ ਹੋਈ ਹੈ ਕਿ 15 ਦਿਨ ਪਹਿਲਾਂ ਮੇਰੇ ਘਰੇ ਇੱਕ ਧੀ ਨੇ ਜਨਮ ਲਿਆ। Thank you. ਸੋ ਕੱਲ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਤੇ ਬੜੀ ਪਿਆਰੀ ਫਿਲਮ ਬਣੀ ਹੈ, ਮਤਲਬ ਕਿ ਜੇ ਪੰਜਾਬੀ ਭਾਸ਼ਾ ਤੇ ਕਹੀਏ ਚਿਣੀ ਪਈ ਹੈ। ਸੋ ਕੱਲ ਨੂੰ ਜਾ ਕੇ ਸਾਰਿਆਂ ਨੇ ਇਹ ਫਿਲਮ ਸਿਨੇਮਾ ਘਰਾਂ ਵਿੱਚ ਜ਼ਰੂਰ ਦੇਖਣੀ ਹੈ, ਸੋ ਨੂੰ ਬਹੁਤ ਮਜ਼ਾ ਆਊਗਾ। ਇਹੋ ਜਿਹੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਔਰ ਬਹੁਤ ਘੱਟ ਡਾਇਰੈਕਟਰ ਇਦਾਂ ਦੇ ਆ ਜੋ ਇਹੋ ਜਿਹੀਆਂ ਫਿਲਮਾਂ ਬਣਾਉਣ ਲਈ ਮਾਦਾ ਕੱਢਦੇ ਨੇ। ਸੋ ਸਾਡੀ ਫਿਲਮ ਨੂੰ ਸਪੋਰਟ ਕਰੋ। ਬਹੁਤ ਬਹੁਤ ਧੰਨਵਾਦ, thank you.
ਹਾਂ, ਰੌਣੀ ਭਾਈ, ਰੌਣੀ ਕਿੱਥੇ ਆ? ਪਹਿਲਾਂ ਇੱਕ ਮਿੰਟ ਆ, ਤੁਸੀਂ ਬੋਲ ਦਿਓ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਸੇ ਮੈਂ ਭਾਵੁਕ ਫਿਲਮ 'ਚ ਵੀ ਸੀ, ਹੁਣ ਵੀ ਹੋ ਰਿਹਾ, ਕਿਉਂਕਿ ਧੀਆਂ ਜਿਹੜੀਆਂ ਹੁੰਦੀਆਂ ਨੇ ਨਾ, ਵਾਕਈ ਆਪਣੇ ਮਾਂ-ਬਾਪ ਲਈ ਫਖਰ ਹੁੰਦੀ ਹੈ।
ਇੱਕ ਮਿੰਟ।
ਮੇਰੀ ਆਪਣੀ ਵੀ ਧੀ ਹੈ ਇੱਕ, ਜਿਹਨੇ ਪੂਰਾ ਵਿਸ਼ਵ ਦੇਖਿਆ ਹੈ। ਮੇਰੇ ਗੰਡੂਆਂ ਦੀ ਧਰਤੀ ਨੂੰ ਮਾਣ ਹੈ, ਮੇਰੇ ਪਿੰਡ ਨੂੰ ਮਾਣ ਹੈ, ਮੈਨੂੰ ਮਾਣ ਹੈ, ਕਰਮਜੀਤ ਨੂੰ ਵੀ ਮਾਣ ਹੈ ਔਰ ਅਵਤਾਰ ਜੀ ਨੂੰ ਵੀ ਮਾਣ ਹੋਣਾ ਚਾਹੀਦਾ ਹੈ, ਕਿਉਂਕਿ ਮੇਰਾ ਇਲਾਕਾ ਹੈ ਉਹ। ਮੇਰੀ ਆਪਣੀ ਧੀ ਨੇ ਪੂਰਾ ਵਿਸ਼ਵ ਘੁੰਮ ਲਿਆ ਔਰ ਮੈਨੂੰ ਇੱਥੋਂ ਤੱਕ ਪਹੁੰਚਾਇਆ ਉਹਨੇ। ਮੈਂ ਬਹੁਤ ਧੰਨਵਾਦੀ ਹਾਂ ਔਰ ਬਹੁਤ ਹੀ ਅੱਛੀ, ਮੈਂ ਆਪਣੇ ਵੱਲੋਂ ਕਹਿ ਰਿਹਾ, ਬਾਕੀ ਤੁਸੀਂ ਦੱਸਣਾ ਸਾਰਾ, ਕਿਉਂਕਿ ਸਾਡੀ ਤਾਂ ਆਪਣੀ ਚੀਜ਼ ਹੁੰਦੀ ਹੈ, ਅਸੀਂ ਤਾਂ ਕਹਿਣਾ ਹੁੰਦਾ ਹੈ। ਹਾਂ, ਮੈਂ ਇੰਨਾ ਜ਼ਰੂਰ ਆਸ ਕਰਦਾ ਕਰਮਜੀਤ ਭਾਜੀ, ਅਵਤਾਰ ਜੀ, ਵੀ ਇਹ ਫਿਲਮ 72ਵਾਂ ਨੈਸ਼ਨਲ ਅਵਾਰਡ ਜਿੱਤ ਕੇ ਆਵੇ, ਸਵਾਦ ਉਦੋਂ ਆਊਗਾ।
ਆ ਜਾਓ ਗੁਰਵਿੰਦਰ ਜੀ, ਤੁਸੀਂ। Thank you.
Thank you.
ਇਹ ਰਾਈਟਰ ਨੇ ਜੀ ਗਾਣਿਆਂ ਦੇ ਸਾਡੇ ਗੁਰਵਿੰਦਰ ਮਾਨ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਲਮ ਸਾਰਿਆਂ ਨੇ ਵੇਖੀ ਪਹਿਲਾਂ, ਕਿਵੇਂ ਲੱਗੀ ਫਿਲਮ ਜੀ? Thank you, thank you so much. ਔਰ ਮੈਂ thanks ਕਰਦਾ ਕਰਮਜੀਤ ਅਨਮੋਲ ਭਾਜੀ ਦਾ ਔਰ ਅਵਤਾਰ ਭਾਜੀ ਜਿਨ੍ਹਾਂ ਨੇ ਡਾਇਰੈਕਟ ਕੀਤੀ, ਸਾਡੇ ਸਿੰਗਲਾ ਸਾਹਿਬ ਔਰ ਅਮਨ ਸਾਡਾ ਬਾਈ ਜਿਨ੍ਹਾਂ ਨੇ ਲਿਖੀ ਹੈ ਫਿਲਮ, ਔਰ ਇਹਨਾਂ ਨੇ ਮੈਨੂੰ ਮੂਵੀ ਦਾ ਹਿੱਸਾ ਬਣਾਇਆ, ਸਿਚੁਏਸ਼ਨ ਦਿੱਤੀਆਂ, ਇੰਨੀ ਘੈਂਟ ਸਿਚੁਏਸ਼ਨ ਮਿਲੀ ਤਾਂ ਹੀ ਜਿਹੜੇ ਗੀਤ ਨਿਕਲ ਕੇ ਆਏ ਨੇ।
ਰੌਣੀ ਸਾਹਿਬ, ਬੋਲਿਓ ਮਾੜਾ ਜਿਹਾ।
Thank you so much ਭਾਈ ਦਾ। ਔਰ ਇੱਕ ਗੀਤ ਜਿਹੜਾ ਕੁੜੀਆਂ ਵੱਲੋਂ, ਔਕੜਾਂ ਨੂੰ ਆਕੜਾਂ ਵਿਖਾ ਭੈਣੇ ਮੇਰੀਏ, ਉਹ ਪਹਿਲੀ ਵਾਰੀ ਮੋਟੀਵੇਸ਼ਨਲ Song ਜਿਹੜਾ ਧੀਆਂ ਵੱਲੋਂ ਆਇਆ, ਜਿਹੜਾ ਕੁੜੀਆਂ ਵੱਲੋਂ ਆਇਆ, ਔਰ ਉਹ ਐਂਥਮ ਬਣ ਜਾਏਗਾ, ਸਾਨੂੰ ਪਤਾ ਹੈ। ਜ਼ਰੂਰ ਵੇਖੋ ਸਾਰੇ ਵਿਦ ਫੈਮਿਲੀ, ਸਪੈਸ਼ਲੀ ਧੀਆਂ ਵਾਲੇ, ਕੁੜੀਆਂ ਜਵਾਨ ਬਾਪੂ ਪਰੇਸ਼ਾਨ 2 ਕੱਲ ਨੂੰ। Thank you so much, thank you.
ਬਹੁਤ ਚੰਗਾ ਸਿਨੇਮਾ ਦੇਖਣ ਨੂੰ ਮਿਲਿਆ ਜੀ।
ਸਾਡੇ ਕੋਲੇ ਮੀਨਿੰਗਫੁਲ ਸਿਨੇਮੇ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਨਾ ਕਿ ਮੀਨਿੰਗਫੁਲ ਸਿਨੇਮਾ ਹੋਣਾ ਚਾਹੀਦਾ। ਬਹੁਤ ਸੋਹਣੀ, ਇੱਕ ਬਹੁਤ ਚੰਗੇ ਮੈਸੇਜ ਵਾਲੀ ਫਿਲਮ ਮਿਲੀ ਹੈ। ਸਾਡੇ ਸਮਾਜ ਦੇ ਵਿੱਚ ਇਹੋ ਜਿਹੀਆਂ ਫਿਲਮਾਂ ਦੀ ਲੋੜ ਹੈ। ਸੋ ਅੱਜ ਦੀ ਜਿਹੜੀ ਇਹ ਫਿਲਮ ਦਾ ਪ੍ਰੀਮੀਅਰ ਦੇਖਿਆ ਸੀ, ਕੁੜੀਆਂ ਜਵਾਨ ਬਾਪੂ ਪਰੇਸ਼ਾਨ, ਪਹਿਲਾ ਪਾਰਟ ਵੀ ਬਹੁਤ ਕਮਾਲ ਦਾ ਬਣਾਇਆ ਸੀ, ਪਰ ਸੈਕੰਡ ਪਾਰਟ ਦੇ ਵਿੱਚ ਇਹਨਾਂ ਨੇ ਐਸੀ ਕਮਾਲ ਦੀ ਗੱਲ ਦੱਸੀ ਹੈ ਕਿ ਜਿਹੜੀਆਂ ਚੀਜ਼ਾਂ ਸਿਨੇਮਾ ਫੈਲਾ ਸਕਦਾ, ਮੈਂ ਸਮਝਦਾ ਇਹ ਸਾਡੇ ਸਮਾਜ ਦੀ ਇੱਕ ਵੱਡੀ ਲੋੜ ਹੈ ਕਿ ਅੱਜ ਅਸੀਂ ਜਿਵੇਂ ਬਹੁਤ ਸਾਰੀਆਂ ਤਰੱਕੀਆਂ ਕੀਤੀਆਂ, ਅਸੀਂ ਹਰ ਖੇਤਰ ਦੇ ਵਿੱਚ ਤਰੱਕੀ ਕੀਤੀ ਹੈ, ਪਰ ਹਜੇ ਕੁੜੀਆਂ ਬਾਰੇ ਸਾਡਾ ਨਜ਼ਰੀਆ ਹਜੇ ਹੋਰ ਤਰ੍ਹਾਂ ਦਾ ਹੈ। ਸੋ ਇਸ ਕਰਕੇ ਸਾਨੂੰ ਸਾਡਾ ਸਿਨੇਮੇ ਦਾ ਜਿਹੜਾ ਫਰਜ਼ ਬਣਦਾ, ਅਸੀਂ ਇਸ ਫਿਲਮ ਦੇ ਰਾਹੀਂ ਅੱਜ ਸਿਨੇਮੇ ਰਾਹੀਂ ਪੂਰਾ ਕੀਤਾ ਆਪਣਾ ਫਰਜ਼। ਇਹ ਮੈਂ ਸਮਝਦਾ ਅੱਜ ਕੁੜੀਆਂ ਤੇ ਮੁੰਡਿਆਂ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਅਸੀਂ 2025 ਚ ਜਿਉਂਦੇ, ਅੱਜ 25 ਦੇ ਵਿੱਚ ਇਹੋ ਜਿਹਾ ਮੁੱਦਾ ਨਹੀਂ ਸੀ ਹੋਣਾ ਚਾਹੀਦਾ, ਪਰ ਫਿਰ ਵੀ ਸਿਨੇਮਾ ਆਪਣਾ ਫਰਜ਼ ਸਮਝਦਾ ਹੋਇਆ, ਸਿਨੇਮੇ ਨੂੰ ਲੱਗਦਾ ਜਿੱਥੇ ਸਾਡੀ ਗੱਲ ਸੁਣੀ ਜਾਂਦੀ ਹੈ, ਅਸੀਂ ਸਿਨੇਮੇ ਰਾਹੀਂ ਉਹ ਗੱਲ ਕਰਦੇ ਹਾਂ। ਸੋ ਅਵਤਾਰ ਸਿੰਘ ਹੋਰਾਂ ਨੇ ਬੜੀ ਕਮਾਲ ਦੀ ਫਿਲਮ ਲੈ ਕੇ ਆਂਦੀ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ, ਖਾਸ ਕਰਕੇ ਇਸ ਕਰਕੇ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਸ ਸਿਨੇਮੇ ਰਾਹੀਂ, ਇਸ ਫਿਲਮ ਦੇ ਰਾਹੀਂ ਨਵੇਂ ਸਾਰੇ ਬਹੁਤ ਸਾਰੇ ਕਮਾਲ ਦੇ ਅਦਾਕਾਰ, ਸਾਡੀਆਂ ਧੀਆਂ ਤੇ ਸਾਡੇ ਬੱਚੇ ਇਹੋ ਜਿਹੇ ਮਿਲੇ ਨੇ ਜਿਨ੍ਹਾਂ ਨੇ ਸਿਨੇਮੇ ਵਿੱਚ ਬਾ ਕਮਾਲ ਕੰਮ ਕੀਤਾ। ਸੋ ਮੇਰੀ ਇਹੀ ਅਪੀਲ ਹੈ ਕਿ ਇਹੋ ਜਿਹੀਆਂ ਫਿਲਮਾਂ, ਜਦੋਂ ਅਸੀਂ ਗੱਲ ਕਰਦੇ ਹਾਂ ਕਿ ਚੰਗਾ ਸਿਨੇਮਾ ਨਹੀਂ ਬਣਦਾ, ਇੱਥੇ ਸਾਡਾ ਫਰਜ਼ ਹੈ ਕਿ ਚੰਗੇ ਸਿਨੇਮੇ ਨੂੰ ਅਸੀਂ ਹੁਲਾਰਾ ਦਈਏ। ਤੁਹਾਡੇ ਹੁਲਾਰੇ ਦੀ ਉਮੀਦ ਦੇ ਨਾਲ ਸਿਨੇਮੇ 'ਚ ਫਿਲਮਾਂ ਲੈ ਕੇ ਆਉਂਦੇ ਹਾਂ। ਇਹੋ ਜਿਹੀਆਂ ਮੈਸੇਜ ਵਾਲੀਆਂ ਫਿਲਮਾਂ ਜਿਹੜੀ ਸਾਨੂੰ ਸਮਾਜ ਦੀ ਲੋੜ, ਜਿਹੜੀ ਇੱਕ ਪਰਿਵਾਰਕ ਫਿਲਮ ਹੈ, ਇਸ ਫਿਲਮ ਨੂੰ ਅਸੀਂ ਸਾਰੇ ਪਰਿਵਾਰ ਦੇ ਨਾਲ ਬਹਿ ਕੇ ਮਾਣੀਏ, ਕਿਉਂਕਿ ਸਾਡਾ ਸਮਾਜ ਦਾ ਫਰਜ਼ ਹੈ ਜਦੋਂ ਚੰਗੀ ਮੈਸੇਜ ਵਾਲੀ ਫਿਲਮ ਆਉਂਦੀ ਹੈ, ਅਸੀਂ ਉਸ ਫਿਲਮ ਨੂੰ ਅੱਗੇ ਲੈ ਕੇ ਜਾਈਏ। ਇਹ ਸਾਡੀ ਜ਼ੋਰਦਾਰ ਅਪੀਲ ਹੈ ਕਿ ਇਹੋ ਜਿਹੀਆਂ ਫਿਲਮਾਂ ਨੂੰ ਜ਼ਰੂਰ ਕਿਰਪਾ ਕਰਕੇ ਹੁੰਗਾਰਾ ਮਿਲਣਾ ਚਾਹੀਦਾ। ਚੰਗੀ ਫਿਲਮ ਕਦੇ-ਕਦੇ ਆਉਂਦੀ ਹੈ, ਜਦੋਂ ਵੀ ਆਉਂਦੀ ਉਹਦਾ ਸਾਡਾ ਫਰਜ਼ ਬਣਦਾ। ਸੋ ਬਹੁਤ ਸਾਰੀਆਂ ਮੁਬਾਰਕਬਾਦ ਇਹ ਸਾਰੀ ਟੀਮ ਨੂੰ ਇਸ ਫਿਲਮ ਲੈ ਕੇ ਆਉਣ ਲਈ। ਸੋ ਇਹੋ ਜਿਹੀਆਂ ਚੰਗੀਆਂ ਫਿਲਮਾਂ ਦੀ ਅਸੀਂ ਇਸ ਟੀਮ ਤੋਂ ਹੋਰ ਉਮੀਦ ਕਰਦੇ ਰਹਾਂਗੇ। ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਮਿਹਰਬਾਨੀ।
Thank you. ਆਜੋ ਤੁਸੀਂ ਇਸ ਤੋਂ ਬਾਅਦ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2 ਫਿਲਮ, ਮੈਂ ਭਾਜੀ ਹੋਰਾਂ ਨਾਲ ਗੱਲ ਕਰ ਰਿਹਾ ਸੀ ਜਦੋਂ ਟ੍ਰੇਲਰ ਵੀ ਦੇਖਿਆ, ਉਹਦਾ ਟੀਜ਼ਰ ਵੀ ਦੇਖਿਆ, ਤੇ ਮੈਂ ਇਹਨਾਂ ਨੂੰ ਮੈਸੇਜ ਕੀਤਾ ਕਿ ਬਹੁਤ ਹੀ ਐਜੂਕੇਸ਼ਨਲ ਔਰ ਮੋਟੀਵੇਸ਼ਨਲ ਫਿਲਮ ਲੱਗਦੀ ਹੈ। ਸੋ ਅੱਜ ਫਿਲਮ ਦੇਖ ਕੇ ਫੁੱਲੇ ਨਹੀਂ ਸਮਾ ਰਹੇ ਕਿ ਸਾਡੀ ਇੰਡਸਟਰੀ ਨੂੰ, ਸਾਡੀ ਫਿਲਮ ਇੰਡਸਟਰੀ ਨੂੰ ਇਦਾਂ ਦੀ ਫਿਲਮ ਇਸ ਟੀਮ ਤੋਂ ਮਿਲੀ ਹੈ ਤੇ ਇਹ ਟੀਮ ਵਧਾਈ ਦੀ ਪਾਤਰ ਹੈ, ਕਿਉਂਕਿ ਇਹੋ ਜਿਹੀਆਂ ਫਿਲਮਾਂ ਸਾਡੇ ਸਮਾਜ ਨੂੰ ਜ਼ਰੂਰਤ ਹੈ। ਭਾਵੇਂ ਅਸੀਂ ਕਿੰਨੇ ਵੀ ਐਡਵਾਂਸ ਹੋ ਗਏ ਹਾਂ, ਪਰ ਫਿਰ ਵੀ ਧੀਆਂ ਦੇ ਪ੍ਰਤੀ ਕਿਤੇ ਨਾ ਕਿਤੇ ਅਸੀਂ ਸੰਕੋਚ ਕਰਦੇ ਹਾਂ, ਉਹਨਾਂ ਦੀ ਸੋਚ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਦੀਆਂ ਭਾਵਨਾਵਾਂ ਨੂੰ, ਉਹਨਾਂ ਦੀ ਜਿਹੜੇ ਉਹਨਾਂ ਦੇ ਟੀਚੇ ਮਿੱਥੇ ਹੋਏ ਨੇ, ਕਿਤੇ ਨਾ ਕਿਤੇ ਅਸੀਂ ਸਮਾਜ ਦੇ ਡਰ ਤੋਂ, ਜਿਵੇਂ ਕਿ ਫਿਲਮ 'ਚ ਦਰਸਾਇਆ ਗਿਆ, ਅਸੀਂ ਉਸ ਨੂੰ ਦਬਾਉਂਦੇ ਹਾਂ।
Thank
ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਫਿਲਮ ਦੇਖਣ ਆਓ, ਪਰਿਵਾਰ ਸਮੇਤ ਆਓ, ਬੱਚਿਆਂ ਨੂੰ ਲੈ ਕੇ ਆਓ। ਇਸ ਫਿਲਮ ਨੇ ਸਾਡੀ ਇੰਡਸਟਰੀ ਨੂੰ ਹੋਰ ਬਹੁਤ ਕਮਾਲ ਦੇ ਨਵੇਂ ਅਦਾਕਾਰ ਚਿਹਰੇ ਦਿੱਤੇ ਨੇ, ਜਿਹੜੇ ਕਿ ਸਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਖੂਬਸੂਰਤ ਫਿਲਮਾਂ ਦੇਣਗੇ। ਤੇ ਸਾਰੀ ਟੀਮ ਵਧਾਈ ਦੀ ਪਾਤਰ ਹੈ। ਅਵਤਾਰ ਵੀਰ, ਸਾਡੇ ਕਰਮਜੀਤ ਵੀਰ ਜੀ ਔਰ ਸਾਰੀਆਂ ਬੱਚੀਆਂ, ਇਹਨਾਂ ਨੇ ਕਮਾਲ ਕਰ ਦਿੱਤੀ। ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਇਹੋ ਜਿਹੀਆਂ ਫਿਲਮਾਂ ਬਣਾਉਣਾ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੀਆਂ ਨੇ। ਸੋ ਇਸ ਟੀਮ ਨੂੰ ਬਹੁਤ ਬਹੁਤ ਵਧਾਈ। ਸਤਿ ਸ਼੍ਰੀ ਅਕਾਲ ਜੀ।
ਆ ਜੀ ਜਲਦੀ।
ਆ ਬਈ ਦੋਸਤੋ, ਦੇਖੋ ਹੁਣ ਦੋ ਤਾਂ ਆ ਗਿਆ ਸੀ, ਕੁੜੀਆਂ ਜਵਾਨ ਬਾਪੂ ਪਰੇਸ਼ਾਨ, ਲੇਕਿਨ ਹੁਣ ਜਦੋਂ ਇਹਦਾ ਤੀਜਾ ਵਰਸ਼ਨ ਆਏਗਾ, ਕੁੜੀਆਂ ਜਵਾਨ ਤੇ ਬਾਪੂ ਪ੍ਰਾਊਡ। ਸੋ ਭਾਜੀ ਹੋਰਾਂ ਨੇ ਇੱਕ ਵਾਰੀ ਫੇਰ ਸਾਬਤ ਕਰਤਾ। ਮੈਂ ਚਾਹੁੰਦਾ ਕਿ ਭਾਜੀ ਹੋਰਾਂ ਵਾਸਤੇ ਜ਼ੋਰਦਾਰ ਇੱਕ ਵਾਰ ਤਾੜੀਆਂ, ਕਿ ਜਦੋਂ ਇਹ ਹਸਾ ਸਕਦੇ ਆ ਤੇ ਸਾਰੀਆਂ ਜਨਤਾ ਨੂੰ, ਸਾਰੇ ਲੋਕਾਂ ਨੂੰ ਰਵਾ ਵੀ ਸਕਦੇ। ਸੋ ਬਹੁਤ ਹੀ ਅੱਛੀ ਕਹਾਣੀ, ਬਹੁਤ ਹੀ ਅੱਛਾ ਕੰਮ ਕੀਤਾ ਸਾਰਿਆਂ ਜਣਿਆਂ ਨੇ। ਕੋਈ ਵੀ ਐਸਾ ਪਾਤਰ ਹੈ ਨਹੀਂ ਸੀ ਜਿਹੜਾ ਕਿਸੇ ਵੀ ਗੱਲੋਂ ਘੱਟ ਹੋਵੇ। ਹਰ ਇੱਕ ਕਰੈਕਟਰ ਆਪਣੀ ਜਗ੍ਹਾ ਤੇ ਫਿੱਟ ਸੀ ਔਰ definitely captain of the ship Avtar ji ਨੇ ਬਹੁਤ ਵਧੀਆ ਡਾਇਰੈਕਸ਼ਨ ਦਿੱਤੀ। ਸੋ ਕਰਮਜੀਤ ਭਾਜੀ, ਇੱਕ ਵਾਰੀ ਫੇਰ ਜ਼ੋਰਦਾਰ ਤਾਲੀਆਂ ਸਾਰੀ team ਵਾਸਤੇ।
Thank you ਭਾਜੀ, thank you, thank you, thank you. ਜਲਦੀ ਨਹੀਂ ਬੇਟਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਰਿਆਂ ਨੇ ਤੁਸੀਂ ਰਲ ਕੇ ਸਾਡੇ ਨਾਲ ਫਿਲਮ ਦੇਖੀ, ਕੁੜੀਆਂ ਜਵਾਨ ਬਾਪੂ ਪਰੇਸ਼ਾਨ 2। ਸਾਡੇ ਡਾਇਰੈਕਟਰ ਸਾਹਿਬ ਅਵਤਾਰ ਜੀ ਬਹੁਤ ਵਧਾਈ ਦੇ ਪਾਤਰ ਨੇ ਕਿ ਇਹਨਾਂ ਨੇ ਇੰਨੇ ਵਧੀਆ ਵਿਸ਼ੇ ਨੂੰ ਇੰਨੇ ਸੋਹਣੇ ਤਰੀਕੇ ਨਾਲ ਡਾਇਰੈਕਟ ਕੀਤਾ ਔਰ ਹਰ ਇੱਕ ਪਾਤਰ ਜਿਹੜਾ ਵੀ ਫਿਲਮ ਦੇ ਵਿੱਚ ਸੀਗਾ, ਹਾਲਾਂਕਿ ਮੈਂ ਖੁਦ ਨੈਗੇਟਿਵ ਰੋਲ ਕੀਤਾ, ਪਰ ਮੇਰੀ ਸੋਚ ਬੜੀ ਪੋਜ਼ਿਟਿਵ ਹੈ। ਮੈਂ ਕੁੜੀਆਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੀ ਹਾਂ। ਮੇਰੇ ਫਾਦਰ ਸਾਹਿਬ ਨੇ ਮੈਨੂੰ, ਮੈਂ ਟ੍ਰਿਪਲ MA ਆ, ਪੜ੍ਹਾਇਆ ਲਿਖਾਇਆ, ਇਸ ਲਾਈਨ 'ਚ ਪਾਇਆ। ਨਹੀਂ ਤਾਂ ਉਹ ਜ਼ਮਾਨਾ ਸੀ ਕਿ ਇਸ ਲਾਈਨ 'ਚ ਆਉਣ ਲਈ ਡੈਡਲੀ ਅਗੇਂਸਟ ਹੁੰਦੇ ਸੀਗੇ ਪੇਰੈਂਟਸ, ਪਰ ਮੇਰੇ ਪੇਰੈਂਟਸ ਨੇ ਫਿਰ ਵੀ ਮੈਨੂੰ ਮਤਲਬ ਉਤਸ਼ਾਹਿਤ ਕੀਤਾ ਔਰ ਅੱਜ ਮੈਂ ਜਿਸ ਮੁਕਾਮ ਤੇ ਖੜੀ ਹਾਂ, ਇੱਕ ਉਹਨਾਂ ਦਾ ਆਸ਼ੀਰਵਾਦ ਹੈ, ਇੱਕ ਮੇਰੀ ਆਪਣੀ ਹਿੰਮਤ ਹੈ। ਜੇ ਕੁੜੀਆਂ ਵੀ ਆਪਣੀ ਹਿੰਮਤ ਆਪ ਕਰਨ, ਦਿਖਾਣ ਔਰ ਪੇਰੈਂਟਸ ਵੀ ਸਾਥ ਦੇਣ, ਤਾਂ ਉਹ ਕਿਹੜੀ ਪਦਵੀ ਹੈ ਦੁਨੀਆ ਦੀ ਜਿਹੜੀ ਉਹ ਹਾਸਲ ਨਹੀਂ ਕਰ ਸਕਦੀਆਂ? ਔਰ ਇਸ ਫਿਲਮ ਦਾ ਮੈਸੇਜ ਵੀ ਇਹੀ ਸੀ, ਉਹਨਾਂ ਨੇ ਦਿਖਾ ਵੀ ਦਿੱਤਾ ਤਿੰਨੋਂ ਬੇਟੀਆਂ ਕਿਸ ਕਿਸ ਪਦਵੀ ਤੱਕ ਪਹੁੰਚੀਆਂ, ਸਿਰਫ ਫਾਦਰ ਸਾਹਿਬ ਨੇ ਉਹਨਾਂ ਨੂੰ ਕਿੱਦਾਂ ਪਾਲਿਆ ਪੋਸਿਆ ਤੇ ਵਧੀਆ ਸਿੱਖਿਆ ਦਿੱਤੀ। ਸੋ ਸਾਰਿਆਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਰੱਜ ਰੱਜ ਕੇ ਫਿਲਮਾਂ ਦੇਖੋ, ਇਹ ਜਿਹੀਆਂ ਫਿਲਮਾਂ ਬਣਨ।
Thank you ਜੀ,
Punjabi ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਅੱਜ ਦੀ ਡੇਟ ਵਿੱਚ ਔਰ ਮੈਂ ਕਹਿੰਦੀ ਹਾਂ ਇਹੋ ਜਿਹੇ ਸਬਜੈਕਟ ਬਹੁਤ ਘੱਟ ਆਉਂਦੇ ਆ ਔਰ ਜਦੋਂ ਆਉਂਦੇ ਆ ਤਹਿਲਕਾ ਮਚਾ ਦਿੰਦੇ ਆ।
thank you, thank you.
ਬਹੁਤ ਵਧੀਆ ਸਬਜੈਕਟ, ਬਹੁਤ ਵਧੀਆ ਕਲਾਕਾਰਾਂ ਦੀ ਬਹੁਤ ਵਧੀਆ ਡਾਇਰੈਕਸ਼ਨ, ਕਰਮਜੀਤ ਅਨਮੋਲ ਜੀ।
ਚਲੋ ਜੀ, thank you ਜੀ, thank you. ਇਹਨਾਂ ਦੀਆਂ ਸਟੂਡੈਂਟ ਨੇ ਜੀ ਕੁੜੀਆਂ ਦੋ ਆ ਖੜੀਆਂ ਇੱਧਰ।
ਮੈਂ ਇੰਨਾ ਖੂਬਸੂਰਤ ਤੋਹਫਾ ਦੇਣ ਲਈ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਰਮਜੀਤ ਅਨਮੋਲ ਦਾ, ਅਵਤਾਰ ਜੀ ਦਾ ਔਰ ਰਣਜੀਤ ਸਿੰਗਲਾ ਜੀ ਦਾ। ਬਹੁਤ ਬਹੁਤ ਖੂਬਸੂਰਤ ਤੋਹਫਾ ਹੈ, ਸਿਰਫ ਕੁੜੀਆਂ ਲਈ ਨਹੀਂ, ਸਾਰੇ ਸਮਾਜ ਲਈ। ਮੈਂ ਸਿਰਫ ਕੁੜੀਆਂ ਦੀ ਗੱਲ ਨਹੀਂ ਕਰਾਂਗੀ, ਸਾਰੇ ਸਮਾਜ ਦੀ ਗੱਲ ਕਰਾਂਗੀ। ਜੋ ਕੋਹੜ ਸਾਡੇ ਸਮਾਜ ਦੇ ਵਿੱਚ ਇਹ ਫੈਲਿਆ ਹੋਇਆ, ਉਹਨੂੰ ਦੂਰ ਕਰਨ ਦੀ ਅਸੀਂ ਕੋਸ਼ਿਸ਼ ਕਰੀਏ। ਜੇ ਇਸ ਤਰ੍ਹਾਂ ਦੇ ਸੁਨੇਹੇ ਅਸੀਂ ਲੈ ਕੇ ਜਾਵਾਂਗੇ ਆਪਣੇ ਸਿਨੇਮੇ ਦੇ ਰਾਹੀਂ, ਤਾਂ ਬਹੁਤ ਖੂਬਸੂਰਤ ਸਮਾਜ ਸਿਰਜ ਸਕਦੇ ਹਾਂ। ਔਰ ਦੂਸਰੀ ਤਾਰੀਫ ਮੈਂ ਇਸ ਗੱਲ ਦੀ ਵੀ ਕਰਨਾ ਚਾਹਾਂਗੀ ਕਿ ਇਹਨਾਂ ਨੇ ਨਵੇਂ ਟੈਲੈਂਟ ਨੂੰ ਮੌਕਾ ਦਿੱਤਾ ਹੈ। Thank you so much. ਬਹੁਤ ਖੂਬਸੂਰਤ ਅਵਨੂਰ, ਮੰਨਤ ਐਂਡ ਸਾਰੇ ਤਿੰਨੋਂ ਚਾਰੇ ਬੱਚਿਆਂ ਨੇ, ਏਕਤਾ ਨੇ ਬਹੁਤ ਸੋਹਣਾ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ। ਬਹੁਤ ਬਹੁਤ ਮੁਬਾਰਕਾਂ ਪੂਰੀ ਟੀਮ ਨੂੰ ਔਰ ਤੁਹਾਡੇ ਸਾਰਿਆਂ ਲਈ ਇਹ ਗੁਜ਼ਾਰਿਸ਼ ਕਿ ਇਸ ਫਿਲਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਆ ਕੇ ਦੇਖੋ। ਰੱਖੜੀ ਦਾ ਤੋਹਫਾ ਇਸ ਤੋਂ ਵਧੀਆ ਹੋਰ ਕੋਈ ਨਹੀਂ ਹੋ ਸਕਦਾ। ਮੁਬਾਰਕਾਂ।
ਇੱਕ ਸੈਕਿੰਡ।
ਸੱਚੀ ਮੁੱਚੀ ਬਹੁਤ
Thank you ਭੈਣੇ, thank you.
The whole team did an amazing job, and I don't think I've cried so much during a film. And everything, the perfect execution, the direction, the casting, and all. Sir is a legend, obviously, and the girls also. Gunveen is a friend, and she has done an amazing job. All these both girls also, and I'm very proud of the film. I hope everybody rushes out to the theaters and creates a good crowd, because even for my generation, everybody should go out. ਮੇਰੇ ਉਮਰ ਦੇ ਲੋਕਾਂ ਨੂੰ ਵੀ ਜਾ ਕੇ ਫਿਲਮ ਦੇਖੋ, ਤੁਸੀਂ ਬਿਲਕੁਲ ਬੋਰ ਨਹੀਂ ਹੋਵੋਗੇ, ਤੁਸੀਂ ਰੋਵੋਗੇ, ਤੁਸੀਂ ਹੱਸੋਗੇ, ਤੁਹਾਨੂੰ ਬਹੁਤ ਅੱਛੀ ਲੱਗੇਗੀ ਫਿਲਮ। हिंदी में भी बोलूं? हिंदी भी आती है।
ਜਲਦੀ ਕਰ, ਇੰਨਾ ਟਾਈਮ ਨਹੀਂ, ਬਸ ਚਲੋ ਬਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਪੁੱਤਰ ਮਿੱਠੜੇ ਮੇਵੇ, ਧੀਆਂ ਮਿਸ਼ਰੀ ਡਲੀਆਂ। ਪੁੱਤਰ ਮਿੱਠੜੇ ਮੇਵੇ ਤੇ ਧੀਆਂ ਮਿਸ਼ਰੀ ਡਲੀਆਂ, ਇਹ ਦੋ ਦੋ ਵਿਹੜੇ ਮਹਿਕਾਉਂਦੀਆਂ, ਇਹ ਕੋਮਲ ਕਲੀਆਂ। ਬਹੁਤ ਬਹੁਤ ਮੁਬਾਰਕਾਂ ਜੀ। ਬਾਕੀ ਸਾਰਿਆਂ ਨੂੰ ਫਿਲਮ ਚੰਗੀ ਲੱਗੀ ਹੈ, ਸੋ ਮੈਂ ਗੁਜ਼ਾਰਿਸ਼ ਕਰਾਂਗਾ ਕਿ ਸਾਰੇ ਜਾਣੇ ਆਪਣੇ ਪਰਿਵਾਰ ਸਮੇਤ ਦੇਖ ਕੇ ਆਓ। Thank you so much.
ਕੋਈ ਬੋਲਣ ਵਾਲਾ ਤਾਂ ਨਹੀਂ ਰਹਿ ਗਿਆ ਬਸ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਬਹੁਤ ਥੋੜੇ ਸ਼ਬਦਾਂ ਦੇ ਵਿੱਚ ਕਹਿਣਾ ਹੋਵੇ, ਇੰਗਲਿਸ਼ ਦਾ ਇੱਕ ਵਰਡ ਹੈ ਐਕਸੀਲੈਂਟ, ਮੈਂ ਸੋਚਦਾ ਕਿ ਉਹ ਇਸ ਫਿਲਮ ਦੇ ਲਈ ਬਣਿਆ। ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ। ਸਾਡੇ ਕੈਪਟਨ ਆਫ the ship ਸਾਡੇ ਨਾਲ ਖੜੇ ਨੇ ਅਵਤਾਰ ਜੀ, ਕਰਮਜੀਤ ਅਨਮੋਲ ਜੀ, ਸਾਰਿਆਂ ਨੇ ਬਾ ਕਮਾਲ ਕੰਮ ਕੀਤਾ ਹੈ ਔਰ ਸੁਸਾਇਟੀ ਜਿਹੜੀ ਮੰਗ ਕਰਦੀ ਹੁੰਦੀ ਹੈ, ਉਹ ਫਿਲਮ ਤੁਹਾਡੇ ਲਈ ਲੈ ਕੇ ਆਏ ਹਾਂ ਤੇ ਮੈਨੂੰ ਪ੍ਰਾਊਡ ਹੈ ਕਿ ਮੈਂ ਇਸ ਫਿਲਮ ਦਾ ਹਿੱਸਾ ਬਣਿਆਗਾ ਪੀਂਘ ਵਾਲੇ ਬਾਬੇ ਦੇ ਰੂਪ ਦੇ ਵਿੱਚ। ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਸਾਰੇ ਪਰਿਵਾਰ ਸਮੇਤ ਫਿਲਮ ਦੇਖਣ ਜ਼ਰੂਰ ਜਾਓ। ਰੱਖੜੀ ਦੇ ਉੱਪਰ ਅਸੀਂ ਇਹ ਤੁਹਾਡੇ ਲਈ ਇੱਕ ਗਿਫਟ ਲੈ ਕੇ ਆਏ ਹਾਂ, ਸੋ ਸਾਰੇ ਆਪਣੇ ਪਰਿਵਾਰਾਂ ਸਮੇਤ ਜ਼ਰੂਰ ਜਾਓ। Thank you so much.
Avtar ਜੀ, ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਮੌਕੇ ਤੇ ਆ ਕੇ ਨਾ ਸ਼ਬਦ ਮੁੱਕ ਜਾਂਦੇ ਨੇ। ਜਦੋਂ ਤੁਸੀਂ ਐਗਜ਼ਾਮ ਦੇ ਕੇ ਆਏ ਹੁੰਦੇ ਹੋ ਨਾ, ਤੁਹਾਡਾ ਦਿਮਾਗ ਬਿਲਕੁਲ ਖਾਲੀ ਹੋ ਜਾਂਦਾ। ਮੇਰੀ ਉਹ ਸਿਚੁਏਸ਼ਨ ਹੈ। ਜੇ ਤੁਹਾਨੂੰ ਫਿਲਮ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਸਪਰੈਡ ਕਰਿਓ, ਜੇ ਨਹੀਂ ਵਧੀਆ ਲੱਗੀ ਤਾਂ ਕੋਈ ਲੋੜ ਨਹੀਂ ਹੈ। ਮੈਂ ਤਾਂ ਹੀ ਇਸੇ ਕਰਕੇ ਕਹਿਣਾ ਚਾਹੁੰਦਾ, ਕਿਉਂਕਿ ਅਸੀਂ ਕਹਿੰਦੇ ਹਾਂ ਵਧੀਆ ਸਿਨੇਮਾ, ਵਧੀਆ ਸਿਨੇਮਾ, ਵਧੀਆ ਸਿਨੇਮਾ। ਅਸੀਂ ਵਧੀਆ ਸਿਨੇਮਾ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਜੇ ਵਧੀਆ ਲੱਗੀ ਤਾਂ ਇਹਨੂੰ ਸਪਰੈਡ ਕਰ ਦਿਓ ਜਿੰਨਾ ਤੁਸੀਂ ਕਰ ਸਕਦੇ ਹੋ। ਦੂਸਰੀ ਗੱਲ ਇਹ ਆ, ਦੋ ਚੀਜ਼ਾਂ ਨੇ ਜਿਨ੍ਹਾਂ ਕਰਕੇ ਮੈਂ ਫਿਲਮ ਬਣਾ ਸਕਿਆ। ਮੈਂ ਇਮੋਸ਼ਨਲ ਹੋ ਗਿਆ ਇਹਨਾਂ ਦੇ ਵਿਚਾਲੇ ਆ ਕੇ। ਬਾਈ, ਤੁਹਾਡੀ ਸਪੋਰਟ ਤੋਂ ਬਿਨਾਂ ਜਿਹੜਾ ਹੋ ਰਿਹਾ ਨਾ, ਇਹ ਨਹੀਂ ਪੋਸੀਬਲ ਸੀਗਾ ਤੁਹਾਡੇ ਦੋਨਾਂ ਦੀ ਸਪੋਰਟ ਤੋਂ ਬਿਨਾਂ। Thank you very much, ਤੁਹਾਡਾ ਦੋਨੋਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਤੇ ਇੰਨਾ ਭਰੋਸਾ ਕਰਨ ਵਾਸਤੇ।
Thank you ਜੀ। ਨਹੀਂ ਨਹੀਂ, thank you ਜੀ ਸੋ ਮਚ ਸਾਰਿਆਂ ਦਾ, ਔਰ ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ। ਬਾਕੀ ਜਿਵੇਂ ਅਵਤਾਰ ਜੀ ਨੇ ਕਿਹਾ ਕਿ ਜੇ ਵਾਕਈ ਵਧੀਆ ਲੱਗੀ ਫਿਲਮ ਤਾਂ ਜ਼ਰੂਰ ਸਪੋਰਟ ਕਰਿਓ, ਜੇ ਨਾ ਲੱਗੀ ਬੇਸ਼ੱਕ ਨਾ ਕਰਿਓ, ਤੇ ਅੱਗੇ ਤੋਂ ਹੋਰ ਵੀ ਚੰਗਾ ਸਿਨੇਮਾ ਅਸੀਂ ਲਿਆ ਸਕੀਏ ਤਾਂ ਇਦਾਂ ਦੀਆਂ ਫਿਲਮਾਂ ਨੂੰ ਜ਼ਰੂਰ ਸਪੋਰਟ ਕਰਿਓ। Thank you so much.
ਇੱਕ ਬੱਚੇ ਨੇ ਹੋਰ ਬੋਲਣਾ ਭਾਜੀ, ਇੱਕ ਬੱਚੇ ਨੇ ਹੋਰ ਬੋਲਣਾ।
Thank ਹਾਂਜੀ ਬੋਲ।
ਮੈਂ ਆਹੀ ਕਹਿਣਾ ਚਾਹੂੰਗਾ, ਜਿਵੇਂ ਮੇਰੇ ਚਾਚੂ ਨੇ ਕਿ ਰਣਜੀਤ ਸਿੰਗਲਾ ਜੀ, ਆਹ ਫਿਲਮ ਸਿਰਫ ਕੁੜੀਆਂ ਤੇ ਹੀ ਕਰਦੇ ਨੇ, ਜਿਵੇਂ ਮੋਟੀਵੇਟ ਕਰ ਸਕਣ, ਜਿਵੇਂ ਕੁੜੀਆਂ ਨੇਗੀਆਂ, ਜਿਵੇਂ ਜੀ ਵਾਈਫ ਜੀ, ਕੁੜੀਆਂ ਜਵਾਨ ਬਾਪੂ ਪਰੇਸ਼ਾਨ ਹੋ ਗਈ, ਲਾਵਾਂ ਫੇਰੇ ਹੋ ਗਈ, ਜਿੰਨੀਆਂ ਵੀ ਕਾਮੇਡੀ ਹੁੰਦੀਆਂ ਨੇ, ਪਰ ਆਹ ਫਿਲਮ ਵਿੱਚ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ, ਤਾਂ ਕਿ ਆਪਾਂ ਨੂੰ ਬਹੁਤ ਜ਼ਿਆਦਾ ਤੋਂ ਜ਼ਿਆਦਾ ਜਾਣਾ ਚਾਹੀਦਾ ਹੈਗਾ ਤੇ ਆਪਾਂ ਨੂੰ ਪ੍ਰਮੋਟ ਵੀ ਜ਼ਿਆਦਾ ਕਰਨਾ ਚਾਹੀਦਾ।
Thank you.